ਮੁੱਲ ਬਈ ਦੇਣ ਲੈਣ ਵਾਲਾ ਕਰਦੀ ਹੈ ਕਿ ਮਤਲਬ
ਬਸ ਦੇਣ ਲੈਣ ਵਾਲਾ ਹੀ ਮਾੜਾ ਮੋਟਾ ਵਿੱਚੋਂ ਮਾਣ ਤਾਣ ਛੋਟ ਛੱਪਾ ਹੋਵੇ ਜਿਹੜਾ।
ਦੇਣ ਲੈਣ ਵਾਲਾ 18,000 ਦੀ ਦੇ ਦਿਆਂਗੇ ਬਸ ਯਾਰ।
18,000 ਦੀ ਦੇ ਦੇਣੀ ਆ।
18,000 ਦੀ ਦੇ ਦਿਆਂਗੇ ਆਪਾਂ, 25 ਨਹੀਂ ਕਹਿਣਾ ਹਨਾ, 20 ਨਹੀਂ ਕਹਿਣਾ, ਵੀ 18,000 ਦੀ ਦੇ ਦਿਆਂਗੇ ਬਸ।
ਠੀਕ ਹੈ। ਠੀਕ ਆ, ਤੇ ਦੁੱਧ 10 ਲੀਟਰ ਨਿਕਲੂਗਾ।
ਦੁੱਧ 10 ਲੀਟਰ ਬਾਈ, ਇੰਨੇ ਤੇ ਆਉਂਦਾ ਵੀ ਕੀ ਹੈ, ਤੁਹਾਨੂੰ ਪਤਾ ਸਿਆਲੂ ਦੇਣਾ ਹੁਣ ਬਾਈ ਹਨਾ।
ਸਹੀ ਗੱਲ ਆ।
ਹਾਂ, ਬਾਕੀ ਤੁਹਾਨੂੰ ਪਤਾ ਕੀਮਤਾਂ ਹੁਣ ਵੱਧ ਜਾਂਦੀਆਂ, ਹੁਣ ਜੀ ਵੀ ਥੋੜੇ ਭਾਅ ਵਾਲਾ ਲੈ ਸਕਦਾ ਇਹਨੂੰ।
ਠੀਕ ਹੈ।
ਠੀਕ ਹੈ, ਸੱਜਣ ਵਾਲਾ ਕੰਮ ਹੀ, ਜਿਵੇਂ ਆਪਾਂ ਕਹਦੇ 50,000 ਦੀ ਸੱਜਰ ਵੀ ਆ ਜਾਂਦੀ ਹੈ ਜੀ ਹਨਾ, ਇੰਨੇ ਕੁ ਦੁੱਧ।
ਠੀਕ ਹੈ। ਨਹੀਂ ਸਹੀ ਗੱਲ ਆ।
ਤੇ ਸਰਕਾਰੀ ਸੀਮਨ ਤੋਂ ਗੱਭਣ ਹੈ ਇਹ, ਤੇ ਇੱਕ ਹੀ ਸਟਰਾਲਾ ਸਿੱਕੇ ਨਾਲ ਹੀ ਗੱਭਣ ਹੋ ਗਈ ਸੀ ਆਪਣੀ, ਚੈੱਕ ਪਾਸ ਕਰਵਾਈ ਵੀ ਆ।
ਅੱਛਾ।
ਹੁਣ ਇਹ 2 ਮਹੀਨੇ ਤੋਂ ਟੱਪ ਕੇ ਤੀਜਾ ਮਹੀਨਾ ਲੱਗਿਆ ਵਾ ਜੀ, ਇਹਨੂੰ ਚੈੱਕ ਕਰਵਾਈ ਵੀ ਆ ਆਪਣੀ।
ਅੱਛਾ, ਆਪਾਂ ਚੈੱਕ ਪਾਸ ਕਰਾਤੀ।
ਹਾਂਜੀ ਹਾਂਜੀ, 28 29 ਕਰਾ ਕੇ ਲੈ ਜੇ ਬਈ।
ਠੀਕ ਆ, ਜਿਹਨੇ ਲਿਜਾਣੀ ਆ ਕਰਾ ਕੇ ਲੈ ਜੇ।
28 29 ਕਿਲੋ ਦੁੱਧ ਆਪਣਾ ਚੋਇਆ ਵਾ ਗਰਮੀਆਂ 'ਚ ਬਈ ਇਹਦਾ ਸੱਜਰ ਦਾ।
ਠੀਕ ਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਇਹ ਜਿਹੜੀ ਵੀਡੀਓ ਬਣਾ ਰਹੇ ਆ ਆਪਾਂ ਫਾਰਮ ਦੇ ਵਿੱਚੋਂ ਬਣਾ ਰਹੇ ਆ। ਤੁਸੀਂ ਦੇਖ ਸਕਦੇ ਹੋ ਕਾਫੀ ਗਾਈਆਂ ਖੜੀਆਂ ਗਈਆਂ। ਇਹਨਾਂ ਗਾਵਾਂ ਦੇ ਵਿੱਚੋਂ ਇੱਕ ਗਾਂ ਬਾਈ ਨੇ ਵਿਕਾਊ ਕਰੀ ਹੈਗੀ, ਤੋਕੜ ਗੱਭਣ ਹੈਗੀ।
ਇੱਕ ਤਿੰਨ
ਦੋ ਗਾਵਾਂ ਵਿਕਾਊ ਆ ਗਈਆਂ ਤੇ ਦੋਵਾਂ ਦੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਬਾਈ ਤੋਂ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਜੋ ਡਿਟੇਲ ਹੋਊਗੀ ਉਹ ਸਾਰੀ ਤੁਹਾਨੂੰ ਆਪਾਂ ਕੰਪਲੀਟ ਬਾਈ ਤੋਂ ਲੈ ਕੇ ਦੇ ਦਾਂਗੇ।
ਵੀਡੀਓ ਜੀ।
ਜੋ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਹਰ ਪੱਖ ਤੋਂ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਤੇ ਤੁਸੀਂ ਗਾਵਾਂ ਨੂੰ ਖਰੀਦ ਸਕਦੇ ਹੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਜਿਹੜੇ ਦੋ ਪਸ਼ੂ ਵੇਚਣੇ ਆ ਤੇ ਆਪਾਂ ਕੱਲੀ ਕੱਲੀ ਦੀ ਡਿਟੇਲ ਲੈਂਦੇ ਆਂਗੇ। ਆ ਜਾਓ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਆਪਣਾ ਨਾਂ ਦੱਸ ਦਿਓ।
ਬਾਈ ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਠੀਕ ਆ ਬਾਈ।
ਹਾਂਜੀ।
ਤੇ ਜਿਹੜੀ ਆਪਾਂ ਬਾਈ ਇਹ ਪਹਿਲੇ ਨੰਬਰ ਤੇ ਗਾਂ ਵੇਚਣ ਲੱਗੇ ਆਂਗੇ, ਕੀ ਡਿਟੇਲ ਹੈਗੀ ਇਹਦੀ, ਕਿੰਨੇ ਟਾਈਮ ਦੀ ਗੱਭਣ ਆ ਤੇ ਕਿਹੜੇ ਸੂਏ ਆ?
ਹਾਂਜੀ ਹਾਂਜੀ, ਇਹ ਮਤਲਬ ਬਈ ਤੀਜੇ ਸੂਏ ਵਾਸਤੇ ਗੱਭਣ ਹੈ ਇਹ।
ਠੀਕ ਆ।
ਤੇ ਪਹਿਲਾਂ ਆਪਾਂ ਮਤਲਬ ਇਹਦੇ ਟੀਕਾ ਭਰਾਇਆ ਸੀ ਬਾਈ, ਤੇ ਇਹ ਉਦੋਂ ਡਰਾਈ ਕਰੀ ਵੀ ਸੀਗੀ ਆਪਣੀ ਇਹ ਗਰਮੀਆਂ ਦੇ ਵਿੱਚ, ਤੇ ਇਹ ਬੱਚਾ ਸੱਟ ਗਈ ਸੀ ਬਾਈ ਇਹ, ਠੀਕ ਹੈ, ਸਿਰੇ ਨਹੀਂ ਚੜੀ, ਬੱਚਾ ਸੱਟ ਗਈ ਸੀਗੀ।
ਅੱਛਾ। ਅੱਛਾ, ਬੱਚਾ ਸੱਟ ਗਈ ਸੀ। ਠੀਕ ਆ।
ਤੇ ਉਸ ਤੋਂ ਬਾਅਦ ਆਪਾਂ ਦੁਬਾਰੇ ਗੱਭਣ ਕਰਵਾ ਦੀ, ਟੀਕਾ ਭਰਵਾਤਾ ਸੀਗਾ ਆਪਾਂ ਇਹਦੇ, ਤੇ ਸਰਕਾਰੀ ਸੀਮਨ ਤੋਂ ਗੱਭਣ ਹੈ ਇਹ।
ਅੱਛਾ।
ਤੇ ਇੱਕ ਹੀ ਸਟਰਾਲ ਆ, ਸਿੱਕੇ ਨਾਲ ਹੀ ਗੱਭਣ ਹੋ ਗਈ ਸੀ ਆਪਣੀ, ਚੈੱਕ ਪਾਸ ਕਰਵਾਈ ਵੀ ਆ। ਹੁਣ ਇਹ 2 ਮਹੀਨੇ ਤੋਂ ਟੱਪ ਕੇ ਤੀਜਾ ਮਹੀਨਾ ਲੱਗਿਆ ਵਾ ਜੀ, ਇਹਨੂੰ ਚੈੱਕ ਕਰਵਾਈ ਵੀ ਆ ਆਪਣੀ।
ਅੱਛਾ, ਆਪਾਂ ਚੈੱਕ ਪਾਸ ਕਰਾਤੀ।
ਹਾਂਜੀ ਹਾਂਜੀ।
ਠੀਕ ਹੈ, ਜਿਹਨੇ ਲਿਜਾਣੀ ਆ ਕਰਾ ਕੇ ਲੈ ਜੇ।
28 29 ਕਰਾ ਕੇ ਲੈ ਜੇ ਬਈ। 28 29 ਕਿਲੋ ਦੁੱਧ ਆਪਣਾ ਚੋਇਆ ਵਾ ਗਰਮੀਆਂ 'ਚ ਬਈ ਇਹਦਾ ਸੱਜਰ ਦਾ।
ਠੀਕ ਆ। ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੁਣ?
ਇਹਨੂੰ ਸੂਈ ਨੂੰ ਹੋ ਗਿਆ ਹੋਵੇ 1.5 ਸਾਲ ਹੋ ਗਿਆ ਹੋਣਾ ਬਾਈ।
ਅੱਛਾ, 1.5 ਸਾਲ ਹੋ ਗਿਆ।
ਹਾਂ, 1.5 ਸਾਲ ਹੋ ਗਿਆ ਹੋਣਾ ਜੀ।
ਤੇ ਦੁੱਧੋਂ?
ਸਾਲ 1.5 ਸਾਲ ਹਾਂ ਹੋ ਗਿਆ ਹੋਣਾ ਜੀ।
ਦੁੱਧ
ਦੁੱਧ ਬਈ ਇਹਦੇ ਥੱਲੇ ਕੁਛ ਨਹੀਂ ਗਿਆ, ਤੁਹਾਨੂੰ ਦੱਸਿਆ ਵੀ ਪਹਿਲਾਂ ਗੱਭਣ ਸੀਗੀ, ਡਰਾਈ ਕਰੀ ਵੀ ਸੀ ਦੁੱਧੋਂ।
ਡਰਾਈ ਆ ਜਮਾ।
ਹਾਂ, ਦੁੱਧ ਜਮਾ ਦੁੱਧ ਡਰਾਈ ਆ ਬਾਈ।
ਠੀਕ ਹੈ। ਤੇ ਗੱਭਣ ਆਪਣੀ ਚੈੱਕ ਪਾਸ ਆ ਗਈ।
ਹਾਂ, ਗੱਭਣ ਦੀ ਹਾਂ ਚੈੱਕ ਪਾਸ ਦੀ ਗਾਰੰਟੀ ਹੈ ਬਈ ਆਪਣੀ, ਕਰਾ ਕੇ ਲੈ ਕੇ ਜਾਵੇ ਬਈ, ਆਪਣੀ ਕਰਾਈ ਵੀ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਆਪ ਦਾ ਤਾਂ ਨਹੀਂ ਪਤਾ ਸੀਮਨ ਦਾ ਕੁਛ?
ਨਹੀਂ, ਆਪ ਦਾ ਨਹੀਂ ਬਈ ਸੀਮਨ ਦਾ ਪਤਾ, ਆਪਾਂ ਗੱਪ ਮਾਰ ਕੇ ਕਹਿ ਦਈਏ ਉਹ ਫਲਾਣੇ ਦੀ। ਬਾਕੀ ਜਿਹੜੀਆਂ ਆਪਣੇ ਘਰ ਦੀਆਂ ਹੋਣਗੀਆਂ ਸਾਰੀ ਡਿਟੇਲ ਹੋਊਗੀ ਆਪਣੇ ਕੋਲ। ਇਹ ਆਪਾਂ ਸੱਜਰ ਸੂਣ ਵਾਲੀ ਲਿਆਂਦੀ ਸੀ।
ਠੀਕ ਆ। ਇਹ ਆਪਾਂ ਲਈ ਸੀਗੀ।
ਹਾਂਜੀ ਹਾਂਜੀ।
ਠੀਕ ਆ। ਤੇ ਥਣ ਥੁਣ ਕਿਵੇਂ ਆ?
ਥਣ ਥੁਣ ਓਕੇ ਆ ਬਾਈ ਜਮਾ।
ਗਰੰਟੀ ਆ ਸਾਰੀ ਉਹ?
ਜਮਾ ਬਾਈ ਗਾਰੰਟੀ ਹੈ, ਤੁਹਾਡੇ ਸਾਹਮਣੇ ਆ।
ਦੋਸਤੋ, ਡਿਟੇਲ ਤੁਹਾਨੂੰ ਆਪਾਂ ਸਾਰੀ ਦੱਸ ਹੀ ਦਿੱਤੀ ਹੈਗੀ।
ਹਾਂ ਲੈ। ਹਾਂ,
ਤੇ ਦੁੱਧੋਂ ਇਹ ਡਰਾਈ ਹੈਗੀ ਤੇ ਥਣ ਥੁਣ ਚੰਗੇ ਆ, ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਕੇ ਲਿਜਾ ਸਕਦੇ ਹੋਗੇ।
ਰਾਜੀ ਰੂਜੀ ਫੁੱਲ ਆ ਤੁਹਾਡੇ ਸਾਹਮਣੇ ਆ।
ਤੇ ਇਧਰ ਨੂੰ ਕਰੀਏ ਇਹਨੂੰ ਮਾੜਾ ਜਿਹਾ ਪਾਸੇ ਆ ਦੇਖੋ। ਸੰਭੀ ਪਲੀ ਚੰਗੀ ਹੈਗੀ, ਰਾਜੀ ਵਧੀਆ ਹੈਗੀ, ਕੱਦ ਵੀ ਠੀਕ ਲੱਗਦਾ ਗਾ। ਥੋੜ੍ਹਾ ਜਿਹਾ ਥਾਂ ਦੀ ਇੱਥੇ ਹਜੇ ਦਿੱਕਤ ਹੈਗੀ ਹੈਗੀ, ਕੱਚਾ ਥਾਂ ਕਰਕੇ ਨਾ ਥੋੜ੍ਹਾ ਜਿਹਾ ਦਿੱਕਤ ਆ ਗਈ, ਤੇ ਊਂ ਵੇਖਣ ਨੂੰ ਚੰਗੀ ਲੱਗਦੀ ਹੈਗੀ। ਬਾਕੀ ਅੱਗੇ ਤਸੱਲੀ ਤੁਸੀਂ ਆ ਕੇ ਕਰ ਸਕਦੇ ਹੋਗੇ। ਤੇ ਇਹਦੀ ਬਾਈ ਦੂਜੇ ਨੰਬਰ ਵਾਲੀ ਦੀ ਕੀ ਡਿਟੇਲ ਆ ਗਈ?
ਇਹਦੀ ਬਈ ਇਹ ਦੂਜਾ ਸੂਆ ਸੂਈ ਵੀ ਬਈ ਇਹ, ਠੀਕ ਆ।
ਠੀਕ ਆ।
ਤੇ ਥਣ ਚ ਧਾਰਾਂ ਆਉਂਦੀਆਂ, ਮਤਲਬ ਵਧੀਆ ਚੱਲਦਾ ਏ, ਮਤਲਬ ਹੈ ਤਿਲ ਕਹਿ ਕੇ ਦੇਣੀ ਆਪਾਂ, ਥਣ ਵੈਸੇ ਚੱਲਦਾ ਏ।
ਅੱਛਾ, ਇੱਕ ਥਣ ਤੋਂ ਤਿਲ ਆ ਗਈ, ਬਾਕੀ ਸਹੀ ਆ।
ਇੱਕ ਥਣ ਤੋਂ ਤਿਲ ਆ ਬਈ। ਹਾਂ, ਬਾਕੀ ਸਹੀ ਆ ਜੀ। ਤੇ ਇਹਦਾ ਹੈਗਾ ਦੁੱਧ 10 ਕਿਲੋ ਦੁੱਧ ਆ ਬਾਈ।
10 ਕਿਲੋ ਹੁਣ ਦੋਨਾਂ ਡੰਗਾਂ ਦਾ।
ਹਾਂ, 10 ਕਿਲੋ ਦੁੱਧ, ਆਪਾਂ 9 ਕਿਲੋ ਦੀ ਗਾਰੰਟੀ ਲਵਾਂਗੇ, 10 ਕਿਲੋ ਆਪਣਾ ਰੈਡੀ ਹੈ ਜਮਾ।
ਠੀਕ ਆ।
ਹਾਂ, ਕਈ ਵਾਰੀ ਅਗਲੇ ਦੇ ਕਿੱਲੇ ਤੇ ਜਾ ਕੇ ਘੱਲ ਵੀ ਸਕਦੀ ਹੈ ਨਾ ਜੀ।
ਕਿੰਨਾ ਟਾਈਮ ਸੂਈ ਨੂੰ ਹੋ ਗਿਆ?
ਆਪਣੇ ਕੋਲ ਵੈਸੇ ਹੈ ਵੀ ਤੂੜੀ ਹੈ ਬਈ, ਚਾਰ ਦੀ ਦੀ ਤੰਗੀ ਹੈ ਤੇ ਪੱਠੇ ਹਲੇ ਹੋਏ ਨੇਗੇ ਬੀਜੇ ਵੀ ਆਪਣੇ, ਤੂੜੀ ਤੇ ਹੀ ਆ।
ਠੀਕ ਆ, ਤੂੜੀ ਤੇ ਹੀ ਆ।
ਹਾਂ, ਸੂਈ ਨੂੰ ਹੋ ਗਏ ਹੋਣਗੇ ਬਈ 4 ਤੋਂ 5 ਮਹੀਨੇ ਹੋ ਗਏ ਹੁਣ, ਗਰਮੀਆਂ ਦੀ ਸੂਈ ਵੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? 4 ਤੋਂ 5 ਮਹੀਨੇ।
ਹਾਂ,
ਤੇ ਦੁੱਧ ਕਿੰਨਾ ਸੀ ਪੀਕ ਤੇ ਸੱਜਰ ਦਾ?
ਦੁੱਧ ਬਈ ਪੀਕ ਤੇ ਯਾਰ ਹੋਊਗਾ 22 ਤੋਂ 24 ਕਿਲੋ ਦੁੱਧ ਸੀ ਬਈ, ਐਵੇਂ ਕਹਿ ਦਈਏ ਹਨਾ।
22 ਤੋਂ 24 ਦੇ ਵਿੱਚ।
ਆਪਾਂ 30 ਕਿਲੋ ਵਾਲੀ ਕਹਿ ਦਈਏ ਹਨਾ, ਗੱਪ ਮਾਰ ਕੇ 20 22 ਕਿਲੋ ਵਾਲੀ ਦੁੱਧ ਵਾਲੀ ਹੈਗੀ ਆ, ਮਤਲਬ ਬਾਕੀ ਸੇਵਾ ਸਿਰ ਤੇ ਜੀ।
ਠੀਕ ਹੈ। ਤੇ ਹੁਣ ਦੁੱਧ ਘਟਣ ਦਾ ਕਾਰਨ ਵੀ ਆਹ ਆਪਣਾ ਵੀ ਚਾਰ ਚੂਰ ਦੀ ਤੰਗੀ ਕਰਕੇ।
ਵੀ ਚਾਰ ਹੈ ਨਹੀਂ ਬਈ, ਤੇਰੇ ਸਾਹਮਣੇ ਖੁਰਲੀ ਦੇ ਵਿੱਚ ਦੇਖ ਲਓ, ਕੱਲੀ ਤੂੜ ਹੀ ਆ, ਤੂੜੀ ਦੇ ਉੱਤੇ ਹੀ ਆ ਹਨਾ, ਹਰਾ ਆਪਣੇ ਕੋਲ ਹੈ ਨਹੀਂਗਾ ਬਾਈ।
ਇੱਧਰ ਦੇਖ ਸਕਦੇ ਹੋ ਦੋਸਤੋ, ਤੂੜ ਕੋਈ ਪਈ ਹੈਗੀ, ਹਰਾ ਵੀ ਮੁੱਕਿਆ ਵਾ ਤੇ ਬਾਕੀ ਸਾਇਲੇਜ ਵੀ ਹੈ ਨਹੀਂਗਾ, ਤੇ ਉਸ ਚੀਜ਼ ਨਾਲ ਫਰਕ ਬਹੁਤ ਪੈਂਦਾ ਗਾ।
ਠੀਕ ਹੈ ਐਸੇ। ਹਾਂ, ਹਰਾ ਹੁਣ ਆਪਣਾ ਹੋ ਜਾਊਗਾ ਮੁੱਖ ਪਿੱਛੇ ਜੀ।
ਉਹ ਆਪਾਂ ਸਾਇਲੇਜ ਹੀ ਪਾਉਂਦੇ ਆ।
ਹਾਂ, ਸਾਈਲੇਜ ਤੇ ਹੁਣ ਮਤਲਬ ਹਰੇ ਤੇ ਆ ਬਾਈ ਕੰਮ ਆਪਣਾ, ਹਰਾ ਮੁੱਕਿਆ ਵਾ ਆਪਣਾ ਹੋਈ ਜਾਂਦਾ ਹੁਣ।
ਅੱਛਾ, ਹੁਣ ਹਰਾ ਪਾਉਂਗੇ ਜਾਣੀ।
ਹਾਂ, ਰਾਈ ਘਾਹ ਬੀਜਿਆ ਵਾ, ਬਰਸੀਨ ਬੀਜੀ ਵੀ ਆ।
ਠੀਕ ਹੈ।
ਹਾਂ,
ਤੇ ਜਿਹੜੇ ਬਾਕੀ ਥਣ ਆ ਉਹ ਸਾਰੇ ਓਕੇ ਹੈਗੇ?
ਬਾਕੀ ਆਵੇ ਬਾਈ ਥਣ ਤੁਹਾਨੂੰ ਲਾ ਕੇ ਦਿਖਾ ਦਿੰਦੇ ਆ। ਦੇਖੋ ਜਿਹੜਾ ਤਿੱਲ ਆ ਚੜਿਆ ਵਾ ਥਾਣਾ, ਦੇਖੋ ਪੂਰੀ ਵਧੀਆ ਧਾਰ ਇਹਦੀ।
ਕਿਹੜਾ ਕਵੈਣੀ ਵਾਲਾ ਮੂਹਰਲਾ ਹੈ?
ਹਾਂ, ਕਵੈਣੀ ਵਾਲਾ ਮੋਲ ਹੈ, ਵਧੀਆ ਚੱਲਦਾ ਬਈ, ਐ ਨੀ ਕੋਈ ਬਾਈ ਹਨਾ।
ਧਾਰ ਤਾਂ ਆਉਂਦੀ ਹੈਗੀ, ਵੈਸੇ ਹੀ ਤਾਂ ਚੜਿਆ ਲੱਗਦਾ ਹਨਾ, ਜਾਂ ਥੋੜਾ ਘਣਾ ਘੱਟ ਹੋਊ ਦੁੱਧ ਹਨਾ।
ਠੀਕ ਆ। ਹਾਂ, ਵੈਸੇ ਹੀ ਤਾਂ ਚੜਿਆ ਵਾ ਦੇਖੋ। ਹਾਂ, ਵੈਸੇ ਊਂ ਦੁੱਧ ਵਧੀਆ ਹੁੰਦਾ ਜੀ ਦੁੱਧ।
ਠੀਕ ਆ। ਉਹ ਬਾਕੀ ਅਗਲਾ ਆ ਕੇ ਵੇਖ ਲਿਆ ਨਾ, ਤਸੱਲੀ ਕਰ ਲੇ।
ਹਾਂ ਹਾਂ, ਤਸੱਲੀ ਕਰਕੇ ਬਾਈ, ਮੁੰਦਰੀ ਵਰਗੀ ਵੈੜ ਆ ਤੁਹਾਡੇ ਸਾਹਮਣੇ ਹਨਾ।
ਤੇ
ਬਾਕੀ ਆਪਾਂ ਨੂੰ ਤਾਂ ਆਇਆ ਇੱਧਰਲੇ ਪਾਸੇ ਆਪਾਂ ਫਰਸ਼ ਲਾਉਣਾ ਕਰਕੇ ਨਾ, ਗਾਈਆਂ ਦੀ ਇੱਧਰ ਉੱਧਰ ਕਰਕੇ ਅਦਲਾ ਬਦਲੀ ਕਰਕੇ ਆਪਾਂ ਸੈਟਿੰਗ ਕਰਨੀ, ਥਾਂ ਪੱਕਾ ਕਰਨਾ ਇੱਧਰ ਬਾਈ ਯਾਰ।
ਠੀਕ ਆ, ਠੀਕ ਆ,
ਤੇ ਲੋਟ ਨਹੀਂ ਆਉਂਦਾ ਸਿਸਟਮ, ਚਲਾ ਦਿਨ ਕੱਟੀਆਂ ਜਿਹੀਆਂ ਕਰੀ ਜਾਂਦੇ ਕਿਰਾ ਹਨਾ।
ਠੀਕ ਆ,
ਤੇ ਬਾਕੀ ਫਰਸ਼ ਫੁਰਸ਼ ਲਾ ਕੇ ਇੱਧਰਲੇ ਪਾਸੇ ਖੁੱਲੀਆਂ ਛੱਡਣੀਆਂ ਕਰਨੀਆਂ ਗਾਈਆਂ ਆਪਾਂ ਜਿਹੜੀਆਂ ਗੱਭਣਾਂ।
ਠੀਕ ਆ।
ਹਾਂ, ਬਾਕੀ ਵੱਛੀਆਂ ਬੁੱਛੀਆਂ ਦਾ ਵੀ ਹੋ ਜਾਂਦਾ ਹਨਾ।
ਤੇ ਮੁੱਲ ਕਿੰਨਾ ਕਰਦੇ ਆਪਾਂ?
ਮੁੱਲ ਬਈ ਦੇਣ ਲੈਣ ਵਾਲਾ ਕਰਦੀ ਹੈ ਕਿ ਮਤਲਬ
ਬਸ ਦੇ ਲੈਣ ਵਾਲਾ ਹੀ ਮਾੜਾ ਮੋਟਾ ਵਿੱਚੋਂ ਮਾਣ ਤਾਣ ਛੋਟ ਛੱਪਾ ਹੋਵੇ ਜਿਹੜਾ।
ਦੇਣ ਲੈਣ ਵਾਲਾ 18,000 ਦੀ ਦੇ ਦਿਆਂਗੇ ਬਸ।
18,000 ਦੀ ਦੇ ਦੇਣੀ ਆ।
18,000 ਦੀ ਦੇ ਦਿਆਂਗੇ ਆਪਾਂ, 25 ਨਹੀਂ ਕਹਿਣਾ ਹਨਾ, 20 ਨਹੀਂ ਕਹਿਣਾ, ਵੀ 18,000 ਦੀ ਦੇ ਦਿਆਂਗੇ ਬਸ।
ਠੀਕ ਹੈ, ਠੀਕ ਆ। ਤੇ ਦੁੱਧ 10 ਲੀਟਰ ਨਿਕਲੂਗਾ।
ਦੁੱਧ 10 ਲੀਟਰ ਬਈ, ਇੰਨੇ ਤੇ ਆਉਂਦਾ ਵੀ ਕੀ ਹੈ, ਤੁਹਾਨੂੰ ਪਤਾ ਸਿਆਲੂ ਦੇਣਾ ਹੁਣ ਬਈ ਹਨਾ।
ਸਹੀ ਗੱਲ ਆ।
ਹਾਂ, ਬਾਕੀ ਤੁਹਾਨੂੰ ਪਤਾ ਕੀਮਤਾਂ ਹੁਣ ਵੱਧ ਜਾਂਦੀਆਂ ਹੁਣ ਜੀ, ਵੀ ਥੋੜੇ ਭਾਅ ਵਾਲਾ ਲੈ ਸਕਦਾ ਇਹਨੂੰ।
ਠੀਕ ਹੈ,
ਠੀਕ ਹੈ, ਸੱਜਰ ਵਾਲਾ ਕੰਮ ਹੀ ਜਿਵੇਂ ਆਪਾਂ ਕਹਦੇ 50,000 ਦੀ ਸੱਜਰ ਵੀ ਆ ਜਾਂਦੀ ਹੈ ਜੀ ਹਨਾ, ਇੰਨੇ ਕੁ ਦੁੱਧ ਵਾਲੀ ਸੱਜਰ ਆ ਜਾਂਦੀ।
ਠੀਕ ਹੈ। ਨਹੀਂ ਸਹੀ ਗੱਲ ਆ, ਸਹੀ ਗੱਲ ਆ। ਜਿਹਨੇ ਜਾਣੀ ਕਿ ਟਾਈਮ ਸਾਰ ਨੂੰ ਲੈਣੀ ਵਧੀਆ ਹੈਗੀ।
ਹਾਂਜੀ, ਮੂਹਰੇ ਹੁਣ ਰੁੱਤ ਆ ਗਈ ਬਈ, ਗੱਭਣ ਹੋ ਜਾਣਾ ਇਹਨੇ, ਗੱਭਣ ਹੋ ਕੇ ਤੇ ਵਧ ਗਿਆ ਇਹੀ 70-80 ਹਜ਼ਾਰ ਰੁਪਏ ਫਿਰ ਵੱਟ ਸਕਦਾ ਬੰਦਾ ਹਨਾ।
ਸਹੀ ਗੱਲ ਆ, ਸਹੀ ਗੱਲ ਆ।
ਹਾਂ,
ਦੋਸਤੋ, ਡਿਟੇਲ ਆਪਾਂ ਤੁਹਾਨੂੰ ਦੋਵਾਂ ਗਾਵਾਂ ਦੀ ਲੈਤੀ ਆ। ਜਿਹੜੀ ਵੀ ਤੁਹਾਨੂੰ ਗਾਂ ਪਸੰਦ ਆਉਂਦੀ ਆ, ਆ ਕੇ ਤੁਸੀਂ ਤਸੱਲੀ ਕਰ ਲਿਓ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ।
ਲੇਵਾ ਲੂਵਾ ਦਿਖਾ ਦੇ।
ਤੇ ਇੱਕ ਵਾਰੀ ਤੁਹਾਨੂੰ ਆਪਾਂ ਅਡਰ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ। ਥੋੜ੍ਹੀ ਸੇਵਾ ਦੀ ਕਮੀ ਦੇ ਕਾਰਨ ਹੀ ਆ, ਦੁੱਧ ਵੱਧ ਵੀ ਸਕਦੀ ਹੈਗੀ।
ਹਾਂ, ਹਰੇ ਹੁਰੇ ਚਾਰ ਨਾਲ ਬਈ ਵਾਜੂ ਜਿੱਥੇ ਚਾਰ ਹੋਇਆ।
ਬੈਕ ਸਾਈਡ ਤੋਂ ਦੇਖ ਸਕਦੇ ਹੋ, ਇੱਕੋ ਜਿਹਾ ਥਣ ਆ, ਇੱਧਰਲਾ ਥਣ ਆ ਹਨਾ, ਇੱਧਰਲਾ ਤਾਂ ਚੜਿਆ ਵਾ ਉਹ ਤੁਸੀਂ ਦੇਖ ਸਕਦੇ ਹੋ।
ਹਾਂ ਹਾਂ ਬਈ, ਇੱਧਰ ਕਵੈਣੀ ਵਾਲਾ ਪਾਸਾ ਬਈ। ਹਾਂ।
ਤੇ ਵੈਸੇ ਦੁੱਧ ਆਉਂਦਾ ਗਾ, ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਕੱਦ ਕਾਠ ਵਧੀਆ ਹੈਗਾ, ਕੱਦ ਕਾਠ ਚੰਗੇ ਦੇ ਵਿੱਚ ਹੈਗੀ, ਤੇ ਅੱਗੇ ਤਸੱਲੀ ਤੁਸੀਂ ਕਰਨੀ ਆ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।